ਸਤਿ ਸ਼੍ਰੀ ਅਕਾਲ ਜੀ। ਮੇਰੀ ਮਾਂ ਠੰਡ ਵਿੱਚ ਵੀ ਬਾਹਰ ਸੌਂਦੀ ਸੀ। ਇੱਕ ਰਾਤ ਮੇਰੇ ਕਮਰੇ ਵਿੱਚ ਮਾਂ ਦੀ ਮੰਜੀ ਡਾਹੀ ਹੋਈ ਸੀ। ਮੈਂ ਜਿਵੇਂ ਹੀ ਮਾਂ ਦੇ ਕੋਲ ਗਈ ਤਾਂ ਮੇਰੀ ਮਾਂ ਤੇ ਚਾਚਾ ਮੈਨੂੰ ਅੰਦਰ ਸਵਾ ਕੇ ਖੁਦ ਬਾਹਰ। ਮੇਰੇ ਪਿਤਾ ਨੂੰ ਮਰੇ ਹੋਏ 6 ਮਹੀਨੇ ਹੋ ਚੁੱਕੇ ਸੀ। ਮੇਰੀ ਮਾਂ ਜਵਾਨੀ ਵਿੱਚ ਹੀ ਵਿਧਵਾ ਹੋ ਗਈ ਸੀ। ਜਦੋਂ ਮਾਂ ਮੈਨੂੰ ਲੈ ਕੇ ਨਾਨੀ ਦੇ ਘਰ ਜਾਣ ਲੱਗੀ ਤਾਂ ਚਾਚੇ ਨੇ ਸਾਨੂੰ ਰੋਕ ਲਿਆ ਸੀ ਤੇ ਮਾਂ ਨੂੰ ਕਿਹਾ, ਤੁਸੀਂ ਮੇਰੇ ਭਰਾ ਦੀ ਪਤਨੀ ਹੋ, ਮੈਂ ਤੁਹਾਡਾ ਧਿਆਨ ਰੱਖੂੰਗਾ, ਤੁਹਾਡਾ ਧਿਆਨ ਰੱਖਣਾ ਮੇਰਾ ਫਰਜ਼ ਆ। ਉਸ ਸਮੇਂ ਤੋਂ ਹੀ ਚਾਚਾ ਮੇਰੀ ਮਾਂ ਦਾ ਬਹੁਤ ਧਿਆਨ ਰੱਖਦਾ ਸੀ। ਉਹ ਆਪਣੀ ਪਤਨੀ ਤੋਂ ਜ਼ਿਆਦਾ ਮੇਰੀ ਮਾਂ ਤੇ ਮੇਰੇ ਤੇ ਮਿਹਰਬਾਨ ਸੀ। ਇਹੀ ਵਜ੍ਹਾ ਸੀ ਕਿ ਚਾਚੀ ਮੇਰੀ ਮਾਂ ਤੇ ਸ਼ੱਕ ਕਰ ਰਹੀ ਸੀ ਕਿ ਉਹਨਾਂ ਦਾ ਮੇਰੇ ਚਾਚੇ ਨਾਲ ਕੋਈ ਚੱਕਰ ਆ। ਤੇ ਫਿਰ ਚਾਚੀ ਨੇ ਸਾਡੀ ਜ਼ਿੰਦਗੀ ਹਰਾਮ ਕਰ ਦਿੱਤੀ। ਸਾਰੇ ਘਰ ਦੇ ਕੰਮ ਸਾਡੇ ਦੋਵਾਂ ਮਾਵਾਂ ਧੀਆਂ ਤੋਂ ਕਰਾਉਂਦੀ ਤੇ ਸਾਡੇ ਦੋਹਾਂ ਨੂੰ ਗੱਲਾਂ ਵੀ ਸੁਣਾਉਂਦੀ। ਚਾਚੀ ਕਦੇ ਵੀ ਸਾਡੇ ਕੰਮ ਤੋਂ ਖੁਸ਼ ਨਹੀਂ ਹੋਈ ਸੀ। ਉਸਨੇ ਹਮੇਸ਼ਾ ਹੀ ਸਾਡੇ ਘਰ ਵਿੱਚ ਕੰਮ ਵਿੱਚ ਕਮੀਆਂ ਹੀ ਕੱਢੀਆਂ ਸੀ। ਕਦੇ ਕਹਿੰਦੀ ਕਿ ਠੀਕ ਨਹੀਂ ਕੀਤਾ ਤੇ ਕਦੇ ਕਹਿੰਦੀ ਉਹ ਕੰਮ ਵਿਗਾੜ ਦਿੱਤਾ। ਇਸੇ ਤਰ੍ਹਾਂ ਮੇਰੀ ਜ਼ਿੰਦਗੀ ਨਰਕ ਬਣ ਕੇ ਰਹਿ ਗਈ ਸੀ। ਉੱਪਰ ਤੋਂ ਚਾਚੀ ਦੀਆਂ ਦੋ ਕੁੜੀਆਂ ਹੋਰ ਤੇ ਇੱਕ ਮੁੰਡਾ ਵੀ ਸਾਡੇ ਲਈ ਮੁਸੀਬਤ ਬਣ ਗਏ ਸੀ। ਉਹ ਵੀ ਸਾਰਾ ਦਿਨ ਮੈਨੂੰ ਤੇ ਮਾਂ ਨੂੰ ਕੰਮਾਂ ਵਿੱਚ ਲਾਈ ਰੱਖਦੀ ਸੀ। ਇਸ ਘਰ ਵਿੱਚ ਸਾਡਾ ਇਕਲੌਤਾ ਸਹਾਰਾ ਜੋ ਸੀ ਚਾਚਾ ਹੀ ਸੀ। ਚਾਚਾ ਮੇਰਾ ਤੇ ਮਾਂ ਦਾ ਬਹੁਤ ਧਿਆਨ ਰੱਖਦਾ ਸੀ, ਪਰ ਚਾਚੀ ਤੋਂ ਇਹ ਵੀ ਬਰਦਾਸ਼ਤ ਨਹੀਂ ਹੁੰਦਾ ਸੀ। ਜਦੋਂ ਤੋਂ ਪਿਤਾ ਦੀ ਮੌਤ ਹੋਈ ਸੀ, ਚਾਚਾ ਮੇਰੇ ਤੇ ਮੇਰੀ ਮਾਂ ਨੂੰ ਅਲੱਗ ਤੋਂ ਸਮਾਨ ਲਿਆ ਕੇ ਦਿੰਦਾ ਸੀ ਤੇ ਆਪਣੇ ਬੱਚਿਆਂ ਲਈ ਅਲੱਗ ਤੋਂ ਲੈ ਕੇ ਆਉਂਦਾ ਸੀ। ਪਰ ਚਾਚੀ ਸਾਡੇ ਤੋਂ ਉਹ ਸਮਾਨ ਤੱਕ ਖੋਹ ਕੇ ਲੈ ਜਾਇਆ ਕਰਦੀ ਸੀ। ਉਹ ਕਹਿੰਦੀ ਸੀ ਕਿ ਜਦੋਂ ਸਾਡਾ ਖਾਣਾ ਪੀਣਾ ਇਕੱਠਾ ਤਾਂ ਇਹ ਅਲੱਗ-ਅਲੱਗ ਸਮਾਨ ਲਿਆਉਣ ਦਾ ਰਿਵਾਜ ਨਹੀਂ ਕਰਨਾ। ਤੇ ਫਿਰ ਫਲਾਂ ਦੇ ਛਿਲਕੇ ਦੇਖਣੇ ਹੀ ਨਸੀਬ ਹੁੰਦੇ ਸੀ। ਮੈਂ ਮਸ਼ੀਨ ਲਗਾ ਕੇ ਕੱਪੜੇ ਧੋਣ ਲੱਗੀ। ਜਦੋਂ ਵਾਪਸ ਆਈ ਤਾਂ ਮਾਂ ਵਿਹੜਾ ਸਾਫ਼ ਕਰਕੇ ਕਮਰੇ ਵਿੱਚ ਜਾ ਚੁੱਕੀ ਸੀ। ਮੈਂ ਉਹਨਾਂ ਦੀਆਂ ਲੱਤਾਂ ਦਬਾਉਣ ਲੱਗੀ ਸੀ। ਉਸ ਸਮੇਂ ਚਾਚੀ ਆ ਗਈ, ਕਹਿਣ ਲੱਗੀ, ਰਮਨ ਤੂੰ ਫਿਰ ਤੋਂ ਲੇਟ ਗਈ, ਰਸੋਈ ਕੌਣ ਵੇਖੂਗਾ? ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਕਿ ਅੱਜ ਬੱਚਿਆਂ ਦਾ ਹਲਵਾ ਖਾਣ ਦਾ ਦਿਲ ਕਰ ਰਿਹਾ ਆ ਤੇ ਤੂੰ ਇੱਥੇ ਲੇਟੀ ਹੋਈ ਆ। ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਉਹ ਬੇਬਸ ਦੀ ਤਰ੍ਹਾਂ ਖੜੀ ਕਹਿਣ ਲੱਗੀ, ਅੱਜ ਤਬੀਅਤ ਠੀਕ ਨਹੀਂ। ਚਾਚੀ ਇੱਕਦਮ ਚੀਕ ਪਈ। ਉਹ ਕਹਿਣ ਲੱਗੀ ਕਿ ਤੁਸੀਂ ਮਾਂ ਧੀ ਹਰ ਸਮੇਂ ਬਿਮਾਰ ਹੀ ਰਹਿੰਦੇ ਹੋ। ਮੇਰਾ ਜੀ ਕਰਦਾ ਆ ਤੁਹਾਨੂੰ ਦੋਵਾਂ ਮਾਵਾਂ ਧੀਆਂ ਨੂੰ ਹੱਥ ਫੜ ਕੇ ਘਰ ਤੋਂ ਬਾਹਰ ਕੱਢ ਦੇਵਾਂ, ਪਰ ਮੈਨੂੰ ਇਸ ਗੱਲ ਦਾ ਪਤਾ ਨਹੀਂ ਆ ਕਿ ਤੂੰ ਮੇਰੇ ਪਤੀ ਤੇ ਕੀ ਜਾਦੂ ਕੀਤਾ ਆ ਜੋ ਤੁਹਾਨੂੰ ਇਸ ਘਰ ਤੋਂ ਨਹੀਂ ਜਾਣ ਦਿੰਦਾ। ਮੇਰੇ ਵੱਸ ਹੁੰਦਾ ਤਾਂ ਮੈਂ ਤੁਹਾਨੂੰ ਦੋਵਾਂ ਨੂੰ ਕਦੋਂ ਦਾ ਆਪਣੇ ਘਰ ਤੋਂ ਕੱਢ ਦਿੱਤਾ ਹੁੰਦਾ ਤੇ ਮੈਂ ਤੁਹਾਨੂੰ ਦੋਵਾਂ ਨੂੰ ਆਪਣੇ ਘਰ ਵਿੱਚ ਇੱਕ ਪਲ ਦੇ ਲਈ ਵੀ ਬਰਦਾਸ਼ਤ ਨਾ ਕਰਦੀ। ਮਾਂ ਉੱਠੀ ਤੇ ਰਸੋਈ ਵਿੱਚ ਚਲੀ ਗਈ। ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਚਾਚੀ ਨੂੰ ਪੁੱਛਾਂ ਕਿ ਤੁਹਾਡੇ ਅੰਦਰ ਜ਼ਹਿਰ ਕਦੋਂ ਤੱਕ ਖਤਮ ਹੋਵੇਗਾ, ਦਰਅਸਲ ਜਦੋਂ ਮੇਰੇ ਪਿਤਾ ਜੀ ਸੀ ਤਾਂ ਬਹੁਤ ਪੈਸਾ ਕਮਾਇਆ ਕਰਦੇ ਸੀ। ਮੇਰੇ ਚਾਚੇ ਤੋਂ ਜ਼ਿਆਦਾ ਮੇਰੇ ਪਿਤਾ ਦੀ ਆਮਦਨੀ ਸੀ। ਅਸੀਂ ਚੰਗਾ ਖਾਂਦੇ ਤੇ ਚੰਗਾ ਪਾਉਂਦੇ ਸੀ। ਇਹ ਸਭ ਦੇਖ ਕੇ ਚਾਚੀ ਜਲਨ ਦਾ ਸ਼ਿਕਾਰ ਹੁੰਦੀ ਰਹਿੰਦੀ ਸੀ। ਉਸ ਸਮੇਂ ਸਾਡੀ ਜ਼ਿੰਦਗੀ ਬਹੁਤ ਸਕੂਨ ਨਾਲ ਲੰਘ ਰਹੀ ਸੀ। ਪਤਾ ਨਹੀਂ ਸਾਡੀਆਂ ਖੁਸ਼ੀਆਂ ਨੂੰ ਕਿਸ ਦੀ ਨਜ਼ਰ ਲੱਗ ਗਈ। ਮੇਰੇ ਪਿਤਾ ਦੀ ਮੌਤ ਹੋ ਗਈ। ਮਾਂ ਹੁਣ ਤੱਕ ਸਦਮੇ ਵਿੱਚ ਸੀ। ਚਾਚੀ ਨੇ ਬਹੁਤ ਹੁਸ਼ਿਆਰੀ ਨਾਲ ਪਿਤਾ ਦਾ ਕਾਰੋਬਾਰ ਵੀ ਚਾਚੇ ਦੇ ਹਵਾਲੇ ਕਰ ਦਿੱਤਾ ਸੀ। ਜ਼ਾਹਿਰ ਜਿਹੀ ਗੱਲ ਹੈ ਕਿ ਮੈਂ ਤੇ ਮਾਂ ਆਪਣੇ ਹੋਸ਼ ਵਿੱਚ ਨਹੀਂ ਸੀ। ਪਿਤਾ ਦਾ ਕਾਰੋਬਾਰ ਡੁੱਬਣ ਵਾਲਾ ਸੀ ਤਾਂ ਚਾਚੇ ਨੇ ਉਸ ਨੂੰ ਸੰਭਾਲ ਲਿਆ ਸੀ। ਹੁਣ ਚਾਚਾ ਹਰ ਮਹੀਨੇ ਸਾਰੀ ਆਮਦਨੀ ਹੀ ਲਿਆ ਕੇ ਮੇਰੀ ਮਾਂ ਦੇ ਹੱਥ ਵਿੱਚ ਰੱਖ ਦਿਆ ਕਰਦਾ ਸੀ ਤੇ ਕਹਿੰਦਾ ਸੀ ਕਿ ਭਾਬੀ, ਇਹ ਤੁਹਾਡਾ ਹੀ ਤਾਂ ਪੈਸਾ ਆ, ਤੁਸੀਂ ਇਹ ਜਿਸ ਤਰ੍ਹਾਂ ਇਸਤੇਮਾਲ ਕਰਨਾ ਹੈ ਕਿ ਤੁਹਾਡੀ ਮਰਜ਼ੀ ਆ। ਚਾਚਾ ਆਪਣਾ ਕੰਮ ਛੱਡ ਕੇ ਪਿਤਾ ਦਾ ਬਿਜ਼ਨਸ ਸੰਭਾਲ ਰਿਹਾ ਸੀ। ਮਾਂ ਚਾਚੇ ਨੂੰ ਚੰਗੀ ਖਾਸੀ ਤਨਖਾਹ ਦੇਣ ਲੱਗੀ ਸੀ। ਇਹ ਸਭ ਵੇਖ ਕੇ ਚਾਚੀ ਤਾਂ ਜਲ ਕੇ ਰਹਿ ਗਈ ਸੀ ਕਿ ਮੇਰਾ ਪਤੀ ਹੁਣ ਵੀ ਇੱਕ ਮੈਨੇਜਰ ਦੇ ਤੌਰ ਤੇ ਕੰਮ ਕਰ ਰਿਹਾ ਸੀ। ਚਾਚੀ ਨੇ ਚਾਚੇ ਤੇ ਮਾਂ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ। ਰੋਜ਼ ਚਾਚੇ ਨਾਲ ਲੜਨ ਲੱਗੀ, ਤੂੰ ਆਪਣੀ ਭਾਬੀ ਦੇ ਆਲੇ ਦੁਆਲੇ ਹੀ ਘੁੰਮਦਾ ਰਹਿੰਦਾ ਆ, ਇੰਨੀ ਮਿਹਰਬਾਨੀ ਕਰ ਰਿਹਾ, ਜ਼ਰੂਰ ਦਾਲ ਵਿੱਚ ਕੁਝ ਕਾਲਾ ਆ। ਇੱਕ ਦਿਨ ਮਾਂ ਨੇ ਚਾਚੀ ਦੇ ਸਾਹਮਣੇ ਹੱਥ ਜੋੜ ਦਿੱਤੇ ਤੇ ਕਿਹਾ ਕਿ ਅਜਿਹੇ ਅਲਫਾਜ਼ ਆਪਣੇ ਮੂੰਹ ਤੋਂ ਨਾ ਕੱਢਿਆ ਕਰ, ਮੈਨੂੰ ਮੇਰੀ ਕੁੜੀ ਦੇ ਸਾਹਮਣੇ ਸ਼ਰਮਿੰਦਾ ਨਾ ਕਰਿਆ ਕਰ, ਮੈਂ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹੂੰਗੀ। ਇੱਕ ਦਿਨ ਚਾਚੇ ਨੇ ਆਪਣੀ ਹੀ ਪਤਨੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜੇ ਤੂੰ ਇਹ ਗੱਲ ਕਰਨੀ ਨਾ ਛੱਡੀ, ਮੈਂ ਤੈਨੂੰ ਤਲਾਕ ਦੇ ਕੇ ਘਰ ਤੋਂ ਕੱਢ ਦਊਂਗਾ। ਇਹ ਗੱਲ ਸੁਣ ਕੇ ਚਾਚੀ ਡਰ ਗਈ ਸੀ। ਉਸ ਦੇ ਬਾਅਦ ਉਹਨਾਂ ਨੇ ਫਿਰ ਕਦੇ ਇਹ ਗੱਲਾਂ ਆਪਣੇ ਮੂੰਹ ਤੋਂ ਨਹੀਂ ਕੱਢੀਆਂ, ਪਰ ਦਿਲ ਵਿੱਚ ਜੋ ਸ਼ੱਕ ਇੱਕ ਵਾਰ ਬਣ ਗਿਆ ਸੀ ਉਹ ਵੀ ਕਦੇ ਖਤਮ ਨਹੀਂ ਹੋਇਆ ਸੀ। ਇਸ ਲਈ ਚਾਚੀ ਨੇ ਮਾਂ ਤੇ ਮੈਨੂੰ ਜਲੀਲ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਚਾਚੀ ਨੇ ਤਾਂ ਚਾਚੇ ਨੂੰ ਇਸ ਕਦਰ ਆਪਣੀ ਮੁੱਠੀ ਵਿੱਚ ਕਰ ਲਿਆ ਸੀ ਕਿ ਜੋ ਮਹੀਨੇ ਭਰ ਦਾ ਖਰਚਾ ਲਿਆ ਕੇ ਮਾਂ ਦੇ ਹੱਥ 'ਤੇ ਰੱਖਦਾ ਸੀ, ਹੁਣ ਉਹਨਾਂ ਨੇ ਉਹ ਵੀ ਦੇਣਾ ਛੱਡ ਦਿੱਤਾ। ਮਤਲਬ ਸਾਡੇ ਬਿਜ਼ਨਸ ਤੇ ਚਾਚਾ ਚਾਚੀ ਤੇ ਉਹਨਾਂ ਦੇ ਬੱਚਿਆਂ ਦਾ ਕਬਜ਼ਾ ਹੋ ਗਿਆ ਸੀ। ਮੇਰੀ ਚਾਚੀ ਦੇ ਦਿਲ ਵਿੱਚ ਚੋਰ ਸੀ, ਜਿਸ ਦੀ ਵਜ੍ਹਾ ਨਾਲ ਮੈਂ ਤੇ ਮਾਂ ਬੁਰੇ ਦਿਨ ਕੱਟ ਰਹੇ ਸੀ। ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗੀ ਸੀ। ਮੈਂ ਸੋਚਿਆ ਕਿ ਮੈਂ ਚਾਚੇ ਨਾਲ ਗੱਲ ਕਰੂੰਗੀ ਤੇ ਉਹਨਾਂ ਨੂੰ ਬੋਲੂੰਗੀ ਕਿ ਮੇਰੀ ਮਾਂ ਦੇ ਇਲਾਜ ਲਈ ਜਿਹੇ ਪੈਸੇ ਦੇ ਦੇਣ। ਜਦੋਂ ਰਾਤ ਨੂੰ ਚਾਚਾ ਘਰ ਆਇਆ ਤਾਂ ਮੈਂ ਉਹਨਾਂ ਦੇ ਕੋਲ ਚਲੀ ਗਈ ਤੇ ਉਹਨਾਂ ਨੂੰ ਕਿਹਾ, ਚਾਚਾ, ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਚਾਚਾ ਕਹਿਣ ਲੱਗਾ, ਧੀਏ ਬੋਲ, ਕੀ ਗੱਲ ਆ? ਉਸ ਸਮੇਂ ਮੈਂ ਕਿਹਾ ਕਿ ਮੇਰੀ ਮਾਂ ਦੀ ਤਬੀਅਤ ਬਹੁਤ ਖਰਾਬ ਰਹਿੰਦੀ ਆ, ਜਿਸ ਦੀ ਵਜ੍ਹਾ ਨਾਲ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਤੁਸੀਂ ਮੇਰੀ ਮਾਂ ਦੇ ਇਲਾਜ ਲਈ ਕੁਝ ਪੈਸੇ ਦੇ ਦਿਓ ਤਾਂ ਕਿ ਮੈਂ ਮਾਂ ਨੂੰ ਡਾਕਟਰ ਕੋਲ ਲੈ ਜਾਵਾਂ। ਚਾਚਾ ਕਹਿਣ ਲੱਗਿਆ ਕਿ ਧੀਏ, ਮੈਂ ਤੈਨੂੰ ਪੈਸੇ ਦੇ ਦਊਂਗਾ, ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ। ਇਸ ਸਮੇਂ ਚਾਚੀ ਸਾਡੇ ਦੋਵਾਂ ਦੀ ਗੱਲ ਚੋਰੀ ਸੁਣ ਰਹੀ ਸੀ। ਉਹ ਜਲਦੀ ਨਾਲ ਅੱਗੇ ਵਧੀ ਤੇ ਕਹਿਣ ਲੱਗੀ, ਮੇਰੇ ਲਈ ਤਾਂ ਤੇਰੇ ਕੋਲ ਪੈਸੇ ਨਹੀਂ ਹੁੰਦੇ, ਪਰ ਆਪਣੀ ਭਾਬੀ ਲਈ ਪੈਸੇ ਕਿੱਥੋਂ ਕੱਢ ਰਿਹਾ? ਚਾਚਾ ਕਹਿਣ ਲੱਗਿਆ, ਤੇਰੇ ਕੱਪੜੇ ਜੁੱਤਿਆਂ ਲਈ ਮੇਰੇ ਕੋਲ ਪੈਸੇ ਨਹੀਂ ਨੇ, ਜੇ ਤੂੰ ਕਦੇ ਬਿਮਾਰ ਪਵੇਂਗੀ ਤਾਂ ਤੈਨੂੰ ਵੀ ਡਾਕਟਰ ਕੋਲ ਲੈ ਜਾਵਾਂਗਾ। ਇੰਨਾ ਪੱਥਰ ਦਿਲ ਨਹੀਂ ਆ ਮੈਂ, ਪਰ ਤੂੰ ਕਿਵੇਂ ਬਿਮਾਰ ਹੋਏਂਗੀ? ਤੂੰ ਤਾਂ ਸਾਰਾ ਦਿਨ ਬਿਸਤਰ ਤੇ ਪਈ ਰਹਿੰਦੀ ਆ, ਆਪਣੀ ਭਾਬੀ ਤੇ ਉਸਦੀ ਕੁੜੀ ਤੇ ਹੁਕਮ ਚਲਾਉਂਦੀ ਰਹਿੰਦੀ ਆ, ਉਹਨਾਂ ਤੋਂ ਕੰਮ ਕਰਵਾਉਂਦੀ ਰਹਿੰਦੀ ਆ।
ਬਿਮਾਰ ਤਾਂ ਉਹ ਇਨਸਾਨ ਹੁੰਦਾ ਆ ਜੋ ਸਾਰਾ ਦਿਨ ਮਿਹਨਤ ਕਰਦਾ ਆ। ਚਾਚੀ ਨੇ ਜਦੋਂ ਚਾਚੇ ਦੇ ਮੂੰਹ ਤੋਂ ਇਹ ਅਲਫਾਜ਼ ਸੁਣਿਆ ਤਾਂ ਉਹਨਾਂ ਦਾ ਰੰਗ ਉੱਡ ਗਿਆ। ਉਹ ਕੁਝ ਕਹੇ ਬਿਨਾਂ ਹੀ ਕਮਰੇ ਤੋਂ ਬਾਹਰ ਨਿਕਲ ਗਈ ਸੀ। ਚਾਚੇ ਨੇ ਮੈਨੂੰ 10,000 ਰੁਪਏ ਦਿੱਤੇ ਤੇ ਕਿਹਾ ਕਿ ਆਪਣੀ ਮਾਂ ਨੂੰ ਸਵੇਰੇ ਡਾਕਟਰ ਕੋਲ ਲੈ ਜਾਣਾ। ਮੈਂ ਚਾਚੇ ਨੂੰ ਦਿਲ ਤੋਂ ਧੰਨਵਾਦ ਕੀਤਾ ਤੇ ਆਪਣੇ ਕਮਰੇ ਵਿੱਚ ਆ ਕੇ ਸਾਰੀ ਗੱਲ ਆਪਣੀ ਮਾਂ ਨੂੰ ਦੱਸ ਦਿੱਤੀ। ਮਾਂ ਕਹਿਣ ਲੱਗੀ, ਧੰਨਵਾਦ ਹੋਵੇ ਤੇਰੇ ਚਾਚੇ ਦਾ, ਜਿਨ੍ਹਾਂ ਨੂੰ ਆਪਣੀ ਪਤਨੀ ਦੀ ਕਰਤੂਤ ਦਾ ਪਤਾ ਆ। ਮੈਂ ਕਿਹਾ ਕਿ ਮਾਂ, ਮੈਨੂੰ ਵੀ ਇਸ ਗੱਲ ਦੀ ਤਸੱਲੀ ਆ। ਮਾਂ ਕਹਿਣ ਲੱਗੀ, ਬਸ ਮੈਂ ਚਾਹੁੰਦੀ ਹਾਂ ਕਿ ਮੇਰੀ ਤੇ ਤੇਰੀ ਇੱਜ਼ਤ ਇਸ ਔਰਤ ਤੋਂ ਬਚੀ ਰਹੇ, ਇਹ ਕੁਝ ਵੀ ਕਰ ਸਕਦੀ ਆ। ਮੈਂ ਬੋਲੀ, ਮਾਂ, ਚਾਚੀ ਸਾਰਾ ਦਿਨ ਸਾਨੂੰ ਬੇਇੱਜ਼ਤ ਕਰਦੀ ਰਹਿੰਦੀ ਆ, ਇਸ ਤੋਂ ਬੁਰਾ ਹੋਰ ਉਹ ਕੀ ਕਰੇਗੀ? ਮਾਂ ਕਹਿਣ ਲੱਗੀ, ਇਹੋ ਜਿਹੀਆਂ ਔਰਤਾਂ ਬਹੁਤ ਕੁਝ ਕਰ ਲੈਂਦੀਆਂ ਹੁੰਦੀਆਂ, ਤੈਨੂੰ ਨਹੀਂ ਪਤਾ। ਮੈਂ ਮਾਂ ਨੂੰ ਕਿਹਾ, ਛੱਡ ਉਹਨਾਂ ਗੱਲਾਂ ਨੂੰ, ਹੁਣ ਮੇਰੇ ਕੋਲ ਪੈਸੇ ਆ ਤੇ ਮੈਂ ਸਵੇਰੇ ਤੈਨੂੰ ਡਾਕਟਰ ਕੋਲ ਲੈ ਜਾਵਾਂਗੀ। ਰਾਤ ਨੂੰ ਅਸੀਂ ਦੋਵੇਂ ਬਹੁਤ ਸਕੂਨ ਨਾਲ ਸੌ ਰਹੇ ਸੀ, ਇਸ ਗੱਲ ਤੋਂ ਬੇਖਬਰ ਕਿ ਆਉਣ ਵਾਲੀ ਸਵੇਰ ਸਾਡੇ ਲਈ ਕੀ ਲੈ ਕੇ ਆਉਣ ਵਾਲੀ ਆ। ਸਵੇਰੇ ਕੁਝ ਅਜਿਹਾ ਹੋਇਆ ਕਿ ਮੇਰੀ ਅੱਖ ਕਿਸੇ ਦੇ ਦਰਵਾਜ਼ਾ ਖੜਕਾਉਣ ਦੀ ਆਵਾਜ਼ ਨਾਲ ਖੁੱਲ੍ਹੀ ਸੀ। ਮੈਂ ਜਲਦੀ ਨਾਲ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਚਾਚੀ ਖੜ੍ਹੀ ਸੀ। ਉਹ ਮੈਨੂੰ ਗੁੱਸੇ ਭਰੀਆਂ ਨਜ਼ਰਾਂ ਨਾਲ ਵੇਖ ਰਹੀ ਸੀ। ਪਿੱਛੇ ਹੀ ਚਾਚਾ ਵੀ ਆ ਗਿਆ। ਚਾਚੀ ਕਹਿਣ ਲੱਗੀ, ਤੂੰ ਆਪਣੇ ਚਾਚੇ ਦੇ ਪੈਸੇ ਚੋਰੀ ਕੀਤੇ ਨੇ? ਮੈਂ ਨਹੀਂ ਵਿੱਚ ਸਿਰ ਹਿਲਾ ਦਿੱਤਾ ਤੇ ਬੋਲੀ, ਨਹੀਂ ਚਾਚੀ, ਤੁਸੀਂ ਇਹ ਕੀ ਗੱਲ ਕਰ ਰਹੇ ਹੋ? ਮੈਂ ਤਾਂ ਜ਼ਿੰਦਗੀ ਵਿੱਚ ਕਦੇ ਚੋਰੀ ਨਹੀਂ ਕੀਤੀ। ਚਾਚੇ ਨੇ ਖੁਦ ਹੀ ਕੱਲ੍ਹ ਰਾਤ ਮਾਂ ਦੇ ਇਲਾਜ ਲਈ 10,000 ਰੁਪਏ ਦਿੱਤੇ ਸੀ। ਕਹਿਣ ਲੱਗੀ, ਬਸ ਜ਼ਿਆਦਾ ਗੱਲ ਨਾ ਬਣਾ, ਮੈਨੂੰ ਕਮਰੇ ਦੀ ਤਲਾਸ਼ੀ ਲੈਣ ਦੇ। ਚਾਚਾ ਵੀ ਪਿੱਛੇ ਖੜ੍ਹਾ ਸਾਨੂੰ ਦੇਖ ਰਿਹਾ ਸੀ। ਚਾਚੀ ਨੇ ਸਾਡੇ ਕਮਰੇ ਦੀਆਂ ਸਾਰੀਆਂ ਚੀਜ਼ਾਂ ਉਲਟ-ਪੁਲਟ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਜਦੋਂ ਉਹਨਾਂ ਨੇ ਸਾਡੀ ਅਲਮਾਰੀ ਖੋਲ੍ਹੀ, ਸਾਹਮਣੇ ਦਾ ਮੰਜ਼ਰ ਵੇਖ ਕੇ ਮੈਂ ਹੈਰਾਨ ਰਹਿ ਗਈ। ਚਾਚੀ ਨੇ ਅਲਮਾਰੀ ਵਿੱਚੋਂ ਆਪਣੀ ਸੋਨੇ ਦੀ ਜਵੈਲਰੀ ਕੱਢ ਕੇ ਹਵਾ ਵਿੱਚ ਉਛਾਲੀ। ਉਹ ਕਹਿਣ ਲੱਗੀ, ਰਮਨ, ਮੇਰੇ ਸੋਨੇ ਦੀ ਜਵੈਲਰੀ ਤੇਰੀ ਅਲਮਾਰੀ ਵਿੱਚ ਕੀ ਕਰ ਰਹੀ ਆ? ਮਾਂ ਤਾਂ ਇਹ ਸਭ ਦੇਖ ਕੇ ਘਬਰਾ ਗਈ। ਜਲਦੀ ਤੋਂ ਅੱਗੇ ਵਧੀ ਤੇ ਦੋਵੇਂ ਹੱਥ ਚਾਚੀ ਦੇ ਸਾਹਮਣੇ ਜੋੜ ਦਿੱਤੇ ਤੇ ਕਹਿਣ ਲੱਗੀ, ਮੈਨੂੰ ਨਹੀਂ ਪਤਾ ਇਹ ਕਿੱਥੋਂ ਆਈ ਆ। ਚਾਚੀ ਕਹਿਣ ਲੱਗੀ, ਜੇ ਤੂੰ ਨਹੀਂ ਰੱਖੀ ਤਾਂ ਇਸ ਦਾ ਮਤਲਬ ਇਹੀ ਆ ਕਿ ਤੇਰੀ ਕੁੜੀ ਇਹ ਜਵੈਲਰੀ ਇੱਥੇ ਲੈ ਕੇ ਆਈ ਆ। ਮਾਂ ਕਹਿਣ ਲੱਗੀ, ਨਾ, ਨਾ ਹੀ ਮੈਂ ਚੋਰ ਹਾਂ ਤੇ ਨਾ ਹੀ ਮੇਰੀ ਕੁੜੀ ਚੋਰ ਆ। ਚਾਚਾ ਅੱਗੇ ਆਇਆ ਤੇ ਉਹਨਾਂ ਦੇ ਮੱਥੇ ਤੇ ਸ਼ਿਕਣ ਸੀ। ਉਹ ਕਹਿਣ ਲੱਗੇ, ਜੇ ਤੁਸੀਂ ਦੋਵੇਂ ਮਾਂ ਕੁੜੀ ਚੋਰ ਨਹੀਂ ਹੋ ਤਾਂ ਮੇਰੀ ਪਤਨੀ ਦੀ ਜਵੈਲਰੀ ਇੱਥੇ ਕੀ ਕਰ ਰਹੀ ਆ? ਚਾਚੀ ਨੇ ਅਲਮਾਰੀ ਦੀ ਤਲਾਸ਼ੀ ਲੈਣਾ ਦੁਬਾਰਾ ਸ਼ੁਰੂ ਕਰ ਦਿੱਤਾ ਤੇ ਫਿਰ ਚਾਚੇ ਦਾ ਪਰਸ ਕੱਢ ਕੇ ਸਾਨੂੰ ਦਿਖਾਇਆ। ਉਹ ਕਹਿਣ ਲੱਗੀ, ਇਹ ਪਰਸ ਜੋ ਮੈਂ ਤੇ ਮੇਰਾ ਪਤੀ ਸਵੇਰ ਤੋਂ ਤਲਾਸ਼ ਕਰ ਰਹੇ ਸੀ, ਸਾਨੂੰ ਪੂਰਾ ਯਕੀਨ ਸੀ ਜਦੋਂ ਰਾਤ ਨੂੰ ਤੇਰੀ ਕੁੜੀ ਸਾਡੇ ਕਮਰੇ ਵਿੱਚ ਆਈ ਸੀ ਤਾਂ ਇਹੀ ਲੈ ਕੇ ਆਈ ਹੋਵੇਗੀ।
ਮੈਨੂੰ ਸਭ ਪਤਾ ਆ, ਤੁਹਾਡੇ ਮਾਂ ਕੁੜੀ ਦੇ ਹੱਥ ਵਿੱਚ ਬਹੁਤ ਸਫਾਈ ਆ। ਇਸ ਤਰ੍ਹਾਂ ਚੋਰੀ ਕਰਦੇ ਹੋ ਕਿ ਸਾਹਮਣੇ ਵਾਲੇ ਨੂੰ ਪਤਾ ਤੱਕ ਨਹੀਂ ਚੱਲਦਾ। ਪਰ ਤੇਰਾ ਚਾਚਾ ਕਿੱਥੇ ਮੰਨਣ ਵਾਲਾ ਸੀ। ਉਹ ਕਹਿਣ ਲੱਗਾ, ਨਾ ਮੇਰੀ ਭਾਬੀ ਚੋਰ ਹੈ ਤੇ ਨਾ ਹੀ ਮੇਰੇ ਭਰਾ ਦੀ ਕੁੜੀ ਚੋਰ ਆ। ਮੈਂ ਉਹਨਾਂ ਨੂੰ ਕਿਹਾ ਕਿ ਤੂੰ ਮੇਰੇ ਨਾਲ ਚੱਲ ਤੇ ਆਪਣੀਆਂ ਅੱਖਾਂ ਨਾਲ ਵੇਖ। ਮੈਨੂੰ ਤਾਂ ਇਹੀ ਲੱਗਦਾ ਆ ਕਿ ਇਹ ਦੋਵੇਂ ਮਾਂ ਧੀ ਸਾਡੀਆਂ ਚੀਜ਼ਾਂ ਇੱਥੋਂ ਲਿਜਾ ਕੇ ਇੱਥੋਂ ਭੱਜ ਜਾਣ ਦਾ ਇਰਾਦਾ ਬਣਾ ਰਹੀਆਂ ਨੇ। ਚਾਚੇ ਦਾ ਮੂੰਹ ਲਾਲ ਹੋ ਚੁੱਕਿਆ ਸੀ। ਉਹ ਕਹਿਣ ਲੱਗਾ, ਮੈਨੂੰ ਤੁਹਾਡੇ ਦੋਵਾਂ ਤੋਂ ਇਸ ਚੀਜ਼ ਦੀ ਉਮੀਦ ਨਹੀਂ ਸੀ। ਚਾਚੀ ਕਹਿਣ ਲੱਗੀ, ਮੈਂ ਹੁਣ ਇਹਨਾਂ ਦੋਵਾਂ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦੀ। ਚਾਚਾ ਚੁੱਪ ਸੀ। ਚਾਚੀ ਕਹਿਣ ਲੱਗੀ, ਮੈਂ ਹੁਣੇ ਪੁਲਿਸ ਨੂੰ ਫੋਨ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰਵਾਉਂਦੀ ਹਾਂ। ਚਾਚਾ ਕਹਿਣ ਲੱਗਿਆ, ਨਹੀਂ, ਅਜਿਹਾ ਹਰਗਿਜ਼ ਨਹੀਂ ਕਰਨਾ, ਜਿਵੇਂ ਵੀ ਹੁਣ ਇਹ ਦੋਵੇਂ ਮੇਰੇ ਭਰਾ ਦੀ ਨਿਸ਼ਾਨੀ ਆ। ਚਾਚੀ ਦੇ ਮੱਥੇ ਤੇ ਵਲ ਪੈ ਗਏ। ਉਹ ਕਹਿਣ ਲੱਗੀ, ਹਜੇ ਵੀ ਤੁਸੀਂ ਇਹਨਾਂ ਦੋਵਾਂ ਦੀ ਹੀ ਤਰਫਦਾਰੀ ਕਰ ਰਹੇ ਹੋ? ਚਾਚਾ ਚੁੱਪ ਰਿਹਾ। ਚਾਚੀ ਕਹਿਣ ਲੱਗੀ, ਜੇ ਤੂੰ ਚਾਹੁੰਦਾ ਹੈ ਕਿ ਮੈਂ ਤੇਰੀ ਭਾਬੀ ਤੇ ਤੇਰੇ ਭਰਾ ਦੀ ਕੁੜੀ ਨੂੰ ਪੁਲਿਸ ਦੇ ਹਵਾਲੇ ਨਾ ਕਰਾਂ ਤਾਂ ਹੁਣੇ ਇਹਨਾਂ ਨੂੰ ਘਰ ਤੋਂ ਕੱਢ ਦੇ। ਮੈਂ ਹੁਣ ਇਹਨਾਂ ਦੋਵਾਂ ਦੇ ਨਾਲ ਹੋਰ ਨਹੀਂ ਰਹਿ ਸਕਦੀ। ਚਾਚੇ ਦਾ ਚਿਹਰਾ ਉਤਰ ਗਿਆ ਸੀ। ਉਹ ਅੱਗੇ ਵਧਿਆ ਤੇ ਮਾਂ ਨੂੰ ਕਹਿਣ ਲੱਗਾ, ਭਾਬੀ, ਹੁਣ ਗੱਲ ਚੋਰੀ ਤੱਕ ਆ ਗਈ। ਜੇ ਤੁਸੀਂ ਤੇ ਰਮਨ ਨੇ ਇਸ ਤਰ੍ਹਾਂ ਦੀ ਹਰਕਤ ਨਾ ਕੀਤੀ ਹੁੰਦੀ ਤਾਂ ਮੇਰੀ ਪਤਨੀ ਦੀ ਕੀ ਮਜਾਲ ਹੁੰਦੀ ਕਿ ਤੁਹਾਨੂੰ ਇਸ ਘਰ ਤੋਂ ਜਾਣ ਨੂੰ ਕਹਿੰਦੀ। ਗਲਤੀ ਹੁਣ ਤੁਹਾਡੀ ਤੇ ਤੁਹਾਡੀ ਕੁੜੀ ਦੀ ਆ। ਮੈਂ ਆਪਣੀ ਪਤਨੀ ਨੂੰ ਮਨਾ ਨਹੀਂ ਕਰ ਸਕਦਾ। ਸਾਡੀ ਭਲਾਈ ਇਸ ਵਿੱਚ ਹੀ ਹੈ ਤੁਸੀਂ ਇਸ ਘਰ ਤੋਂ ਚਲੇ ਜਾਓ ਤਾਂ ਕਿ ਮੇਰੀ ਪਤਨੀ ਤੁਹਾਨੂੰ ਪੁਲਿਸ ਦੇ ਹਵਾਲੇ ਨਾ ਕਰ ਸਕੇ। ਮੇਰੀ ਮਾਂ ਅੱਗੇ ਵਧੀ। ਉਹ ਜ਼ਿੰਦਗੀ ਵਿੱਚ ਪਹਿਲੀ ਵਾਰ ਚਾਚੇ ਦੇ ਸਾਹਮਣੇ ਬੋਲ ਰਹੀ ਸੀ। ਉਹ ਕਹਿਣ ਲੱਗੀ, ਜਿਸ ਘਰ ਵਿੱਚ ਤੂੰ ਰਹਿ ਰਿਹਾ ਆ ਇਹ ਮੇਰੇ ਪਤੀ ਨੇ ਬਣਾਇਆ ਆ। ਧੋਖੇ ਦੀ ਵੀ ਕੋਈ ਹੱਦ ਹੁੰਦੀ ਆ, ਪਰ ਤੂੰ ਤਾਂ ਸਾਰੀਆਂ ਹੱਦਾਂ ਪਾਰ ਕਰ ਚੁੱਕਿਆ ਆ। ਤੂੰ ਮੇਰੇ ਪਤੀ ਦੇ ਘਰ ਤੇ ਕਬਜ਼ਾ ਕੀਤਾ, ਮੈਂ ਚੁੱਪ ਰਹੀ। ਤੂੰ ਸਾਡੇ ਤੋਂ ਪੂਰੇ ਘਰ ਦਾ ਕੰਮ ਕਰਵਾਇਆ, ਫਿਰ ਵੀ ਮੈਂ ਚੁੱਪ ਰਹੀ। ਪਰ ਹੁਣ ਬਸ ਬਹੁਤ ਹੋ ਗਿਆ। ਇਸ ਘਰ ਤੋਂ ਕੋਈ ਜਾਵੇਗਾ ਤਾਂ ਮੈਂ ਤੇ ਮੇਰੀ ਕੁੜੀ ਨਹੀਂ, ਬਲਕਿ ਤੂੰ, ਤੇਰੀ ਪਤਨੀ ਤੇ ਤੇਰੇ ਬੱਚੇ ਜਾਣਗੇ। ਮੇਰੇ ਘਰ ਤੋਂ ਨਿਕਲ ਜਾਓ। ਮੇਰੀ ਮਾਂ ਦੀ ਆਵਾਜ਼ ਬਹੁਤ ਤੇਜ਼ ਸੀ। ਪਰ ਚਾਚਾ ਕਹਿਣ ਲੱਗਿਆ, ਭਾਬੀ, ਤੁਸੀਂ ਜਿਸ ਪਰਿਵਾਰ ਵਿੱਚ ਰਹਿ ਰਹੇ ਹੋ, ਜੇ ਮੈਂ ਤੁਹਾਡੇ ਪਤੀ ਦਾ ਬਿਜ਼ਨਸ ਨਾ ਸੰਭਾਲਿਆ ਹੁੰਦਾ ਤਾਂ ਕੀ ਉਹ ਇਸ ਮੁਕਾਮ ਤੇ ਹੁੰਦਾ? ਬਲਕਿ ਉਹ ਕਦੋਂ ਦਾ ਡੁੱਬ ਗਿਆ ਹੁੰਦਾ ਤੇ ਤੁਸੀਂ ਇਹ ਘਰ ਵੇਚਣ ਤੇ ਮਜਬੂਰ ਹੋ ਜਾਂਦੇ, ਤੁਹਾਡੇ ਕੋਲ ਛੱਤ ਵੀ ਨਾ ਰਹੀ ਹੁੰਦੀ। ਤੁਸੀਂ ਦੋਵੇਂ ਮਾਂ ਧੀ ਪਹਿਲਾਂ ਹੀ ਚੋਰੀ ਕਰਦੇ ਰਹੇ ਹੋ। ਸਾਡੇ ਬਹੁਤ ਸਾਰੇ ਪੈਸੇ ਗਾਇਬ ਹੋਏ ਨੇ, ਯਕੀਨਨ ਤੁਸੀਂ ਹੀ ਚੋਰੀ ਕੀਤੀ ਹੋਵੇਗੀ। ਇਹ ਗੱਲ ਸੁਣ ਕੇ ਚਾਚੀ ਅੱਗੇ ਆਈ ਤੇ ਉਹਨਾਂ ਨੇ ਪੁਲਿਸ ਦਾ ਨੰਬਰ ਮਿਲਾ ਲਿਆ। ਉਹ ਕਹਿਣ ਲੱਗੀ, ਤੁਸੀਂ ਸਾਡੇ ਘਰ ਆ ਜਾਵੋ, ਸਾਡੇ ਘਰ ਚੋਰ ਆ। ਚਾਚਾ ਕਹਿਣ ਲੱਗਿਆ, ਤੁਸੀਂ ਤਾਂ ਆਪਣੀ ਜ਼ਿੰਦਗੀ ਗੁਜ਼ਾਰ ਲਈ ਆ, ਹੁਣ ਆਪਣੀ ਕੁੜੀ ਦਾ ਤਾਂ ਸੋਚੋ। ਚੰਗਾ ਹੀ ਹੈ ਕਿ ਤੁਸੀਂ ਘਰ ਛੱਡ ਕੇ ਚਲੇ ਜਾਓ, ਤੁਹਾਨੂੰ ਨਹੀਂ ਪਤਾ ਕਿ ਥਾਣੇ ਵਿੱਚ ਕੀ ਸਲੂਕ ਹੁੰਦਾ ਆ। ਚਾਚੇ ਨੇ ਮਾਂ ਨੂੰ ਇਸ ਕਦਰ ਡਰਾਇਆ ਸੀ ਕਿ ਉਹ ਆਪਣੇ ਤੇ ਮੇਰੇ ਕੱਪੜੇ ਬੈਗ ਵਿੱਚ ਰੱਖ ਕੇ ਮੈਨੂੰ ਆਪਣੇ ਨਾਲ ਲੈ ਕੇ ਰਵਾਨਾ ਹੋ ਗਈ ਸੀ। ਦਿਲ ਸੀ ਕਿ ਦੁੱਖ ਨਾਲ ਫਟਿਆ ਜਾ ਰਿਹਾ ਸੀ। ਦੁੱਖ ਇਸ ਗੱਲ ਦਾ ਨਹੀਂ ਸੀ ਕਿ ਸਾਨੂੰ ਆਪਣੇ ਹੱਕ ਤੋਂ ਦੂਰ ਕੀਤਾ ਜਾ ਰਿਹਾ, ਕਿਉਂਕਿ ਜਦੋਂ ਤੋਂ ਪਿਤਾ ਜੀ ਮਰੇ ਸੀ ਸਾਨੂੰ ਕਦੇ ਸਾਡਾ ਹੱਕ ਮਿਲਿਆ ਹੀ ਨਹੀਂ ਸੀ।
ਹੁਣ ਅਸਲੀ ਪਰੇਸ਼ਾਨੀ ਇਸ ਗੱਲ ਦੀ ਸੀ ਕਿ ਸਾਡੇ ਕੋਲ ਰਹਿਣ ਦੇ ਲਈ ਵੀ ਕੋਈ ਟਿਕਾਣਾ ਨਹੀਂ ਸੀ। ਮਾਂ ਕਹਿਣ ਲੱਗੀ, ਬੇਟੀ, ਹੁਣ ਅਸੀਂ ਕਿੱਥੇ ਜਾਵਾਂਗੀਆਂ? ਜਦੋਂ ਤੋਂ ਪਿਤਾ ਜੀ ਸਾਡੀ ਜ਼ਿੰਦਗੀ ਤੋਂ ਗਏ ਸੀ, ਚਾਚੇ ਨੇ ਸਾਨੂੰ ਕਿਸੇ ਨਾਲ ਮਿਲਣ ਜੁਲਣ ਨਹੀਂ ਦਿੱਤਾ ਸੀ ਤੇ ਨਾ ਹੀ ਕਿਸੇ ਦੇ ਨਾਲ ਕੋਈ ਰਿਸ਼ਤਾ ਰੱਖਣ ਦਿੱਤਾ ਸੀ। ਜੇ ਮਾਂ ਦੀ ਕੋਈ ਦੋਸਤ ਹੁੰਦੀ ਤਾਂ ਅਸੀਂ ਉਸਦੇ ਘਰ ਚਲੇ ਜਾਂਦੇ। ਇੱਦਾਂ ਹੀ ਚਲਦੇ ਚਲਦੇ ਰਾਤ ਹੋ ਗਈ ਸੀ। ਹੁਣ ਅਸੀਂ ਆਪਣੇ ਸ਼ਹਿਰ ਤੋਂ ਦੂਰ ਆ ਗਏ ਸੀ, ਪਰ ਕੋਈ ਟਿਕਾਣਾ ਨਹੀਂ ਮਿਲਿਆ ਸੀ। ਮੈਂ ਵੀ ਖਾਮੋਸ਼ ਸੀ ਤੇ ਮਾਂ ਵੀ ਖਾਮੋਸ਼ ਸੀ। ਫਿਰ ਰਾਤ ਹੋ ਗਈ। ਮਰਦ ਸਾਨੂੰ ਇਕੱਲੀਆਂ ਔਰਤਾਂ ਵੇਖ ਕੇ ਅਜੀਬ ਨਜ਼ਰਾਂ ਨਾਲ ਵੇਖਣ ਲੱਗੇ ਸੀ। ਮਾਂ ਕਹਿਣ ਲੱਗੀ, ਧੀਏ, ਹੁਣ ਅਸੀਂ ਕੀ ਕਰੀਏ? ਮੇਰੇ ਕੋਲ ਵੀ ਕੋਈ ਜਵਾਬ ਨਹੀਂ ਸੀ। ਅਸੀਂ ਅੱਗੇ ਪਹੁੰਚੇ ਤਾਂ ਸਾਨੂੰ ਇੱਕ ਘਰ ਨਜ਼ਰ ਆਇਆ। ਮਾਂ ਕਹਿਣ ਲੱਗੀ, ਇਹ ਜਗ੍ਹਾ ਰਾਤ ਲੰਘਾਉਣ ਦੇ ਲਈ ਚੰਗੀ ਆ, ਸਵੇਰੇ ਅਸੀਂ ਕਿਤੇ ਹੋਰ ਨਿਕਲ ਜਾਵਾਂਗੇ। ਮੈਂ ਕਿਹਾ, ਠੀਕ ਆ, ਅੱਜ ਇਸ ਘਰ ਵਿੱਚ ਚੱਲਦੇ ਹਾਂ। ਮੈਂ ਤੇ ਮਾਂ ਇਸ ਘਰ ਵਿੱਚ ਦਾਖਲ ਹੋ ਚੁੱਕੇ ਸੀ। ਉੱਥੇ ਕੋਈ ਵੀ ਸ਼ਖਸ ਮੌਜੂਦ ਨਹੀਂ ਸੀ। ਮਾਂ ਤੇ ਮੈਂ ਜ਼ਮੀਨ ਤੇ ਹੀ ਬੈਠ ਗਈਆਂ ਸੀ। ਮਾਂ ਦੇ ਹੰਝੂ ਨਿਕਲਦੇ ਜਾ ਰਹੇ ਸੀ। ਉਹ ਕਹਿਣ ਲੱਗੀ, ਧੀਏ, ਮੈਨੂੰ ਮਾਫ਼ ਕਰ ਦਈਂ, ਮੇਰੇ ਹੁੰਦੇ ਹੋਏ ਤੇਰੀ ਜ਼ਿੰਦਗੀ ਵਿੱਚ ਅਜਿਹਾ ਦਿਨ ਆ ਗਿਆ ਹੈ। ਮੈਂ ਕਿਹਾ, ਮਾਂ, ਤੁਹਾਡਾ ਕੋਈ ਕਸੂਰ ਨਹੀਂ ਆ, ਤੁਹਾਨੂੰ ਸ਼ਰਮਿੰਦਾ ਹੋਣ ਦੀ ਕੋਈ ਜ਼ਰੂਰਤ ਨਹੀਂ ਆ। ਵਾਹਿਗੁਰੂ ਉਹਨਾਂ ਲੋਕਾਂ ਤੋਂ ਹਿਸਾਬ ਲਵੇਗਾ ਜੋ ਸਾਨੂੰ ਇਸ ਹਾਲ ਤੱਕ ਪਹੁੰਚਾਉਣ ਦੇ ਜ਼ਿੰਮੇਵਾਰ ਨੇ। ਮਾਂ ਖਾਮੋਸ਼ ਰਹੀ। ਮੈਂ ਤੇ ਮਾਂ ਇੱਕ ਦੂਜੇ ਦੇ ਸਾਹਮਣੇ ਬੈਠੇ ਸੀ। ਡਰ ਦੇ ਮਾਰੇ ਨਾ ਤਾਂ ਮੈਨੂੰ ਨੀਂਦ ਆ ਰਹੀ ਸੀ ਤੇ ਨਾ ਹੀ ਮਾਂ ਨੂੰ। ਮੈਂ ਮਹਿਸੂਸ ਕੀਤਾ ਕਿ ਮਾਂ ਨੂੰ ਬੇਚੈਨੀ ਜਿਹੀ ਹੋ ਰਹੀ ਸੀ। ਕਦੇ ਉੱਠ ਕੇ ਖੜ੍ਹੀ ਹੋ ਜਾਂਦੀ ਸੀ, ਕਦੇ ਬਹਿ ਜਾਂਦੀ ਸੀ। ਮੈਂ ਅੱਗੇ ਆਈ ਤੇ ਬੋਲੀ, ਕੀ ਗੱਲ ਹੈ ਮਾਂ? ਮਾਂ ਨੇ ਨਹੀਂ ਵਿੱਚ ਸਿਰ ਹਿਲਾਇਆ ਤੇ ਉਸ ਸਮੇਂ ਮੈਂ ਮਹਿਸੂਸ ਕੀਤਾ ਕਿ ਮਾਂ ਦਾ ਪੂਰਾ ਸਰੀਰ ਪਸੀਨੇ ਨਾਲ ਭਿੱਜ ਚੁੱਕਿਆ ਸੀ। ਉਹਨਾਂ ਦੇ ਚਿਹਰੇ ਦੀ ਰੰਗਤ ਪੀਲੀ ਪੈ ਚੁੱਕੀ ਸੀ ਤੇ ਫਿਰ ਦੇਖਦੇ ਹੀ ਦੇਖਦੇ ਉਹ ਬੇਹੋਸ਼ ਹੋ ਗਈ। ਮੈਂ ਬੋਲੀ, ਮਾਂ, ਕੀ ਹੋ ਗਿਆ ਹੈ ਤੁਹਾਨੂੰ? ਅੱਖਾਂ ਖੋਲੋ। ਪਰ ਮਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਉਹ ਬੇਸੁੱਧ ਜ਼ਮੀਨ ਤੇ ਡਿੱਗੀ ਪਈ ਸੀ। ਮੇਰਾ ਦਿਲ ਧੜਕ ਕੇ ਰਹਿ ਗਿਆ ਸੀ। ਮੈਂ ਜਲਦੀ ਨਾਲ ਮਾਂ ਦੀ ਨਬਜ਼ ਨੂੰ ਲੱਭਿਆ। ਉਹ ਹਾਲੇ ਤੱਕ ਚੱਲ ਰਹੀ ਸੀ। ਮੈਨੂੰ ਪਤਾ ਸੀ ਕਿ ਮੇਰੀ ਮਾਂ ਦਿਲ ਦੀ ਮਰੀਜ਼ ਆ ਤੇ ਡਾਕਟਰ ਨੇ ਅਜਿਹੀ ਹਾਲਤ ਵਿੱਚ ਮਾਂ ਨੂੰ ਜੀਭ ਦੇ ਨੀਚੇ ਰੱਖਣ ਵਾਲੀ ਗੋਲੀ ਨੂੰ ਕਿਹਾ ਸੀ। ਮੇਰੇ ਕੋਲ ਇਸ ਸਮੇਂ ਗੋਲੀ ਮੌਜੂਦ ਨਹੀਂ ਸੀ। ਮੈਂ ਮਾਂ ਨੂੰ ਉੱਥੇ ਹੀ ਲਟਾਇਆ ਤੇ ਖੁਦ ਭੱਜਦੇ ਹੋਏ ਬਾਹਰ ਨਿਕਲ ਗਈ। ਮੈਂ ਜਲਦੀ ਤੋਂ ਜਲਦੀ ਨੇੜੇ ਵਾਲੇ ਮੈਡੀਕਲ ਪਹੁੰਚਣਾ ਚਾਹੁੰਦੀ ਸੀ। ਮੇਰੇ ਕੋਲ ਪੈਸੇ ਨਹੀਂ ਸੀ, ਪਰ ਮੈਨੂੰ ਯਕੀਨ ਸੀ ਅਜਿਹੀ ਹਾਲਤ ਵਿੱਚ ਰੱਬ ਮੇਰੀ ਮਦਦ ਜ਼ਰੂਰ ਕਰੇਗਾ। ਮੈਂ ਭੱਜਦੀ ਜਾ ਰਹੀ ਸੀ ਤੇ ਫਿਰ ਮੈਂ ਮਹਿਸੂਸ ਕੀਤਾ ਕਿ ਮੇਰੇ ਪਿੱਛੇ ਦੋ ਆਵਾਰਾ ਮੁੰਡੇ ਲੱਗ ਚੁੱਕੇ ਨੇ। ਮੇਰਾ ਦਿਲ ਤੇਜ਼ੀ ਨਾਲ ਧੜਕਣ ਲੱਗਿਆ। ਉਹ ਕਹਿਣ ਲੱਗੇ ਕਿ ਤੂੰ ਇੱਥੋਂ ਭੱਜ ਕੇ ਕਿੱਥੇ ਜਾ ਰਹੀ ਆਂ? ਤੇਰੇ ਕੋਲ ਭੱਜ ਕੇ ਜਾਣ ਦਾ ਕੋਈ ਵੀ ਰਸਤਾ ਨਹੀਂ ਆ, ਇੱਦਾਂ ਕਰਕੇ ਰੁਕ ਜਾ। ਉਹਨਾਂ ਦੀ ਗੱਲ ਸੁਣ ਕੇ ਮੈਂ ਹੋਰ ਵੀ ਡਰ ਗਈ ਤੇ ਆਪਣੀ ਤੋਰ ਹੋਰ ਤੇਜ਼ ਕਰ ਲਈ ਸੀ, ਪਰ ਉਹ ਵੀ ਕਿੱਥੇ ਰੁਕਣ ਵਾਲੇ ਸੀ। ਉਹ ਵੀ ਮੇਰੇ ਪਿੱਛੇ ਹੀ ਭੱਜਦੇ ਰਹੇ ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਜਾ ਰਹੀ ਸੀ ਕਿ ਮੇਰੀ ਮਾਂ ਬਿਮਾਰ ਹੈ, ਮੈਨੂੰ ਉਹਨਾਂ ਲੋਕਾਂ ਤੋਂ ਬਚਾ ਲੈ। ਮੇਰਾ ਡਰ ਨਾਲ ਬੁਰਾ ਹਾਲ ਹੋ ਰਿਹਾ ਸੀ, ਲੱਤਾਂ ਕੰਬ ਰਹੀਆਂ ਸੀ, ਪਰ ਉਹ ਮੁੰਡੇ ਤਾਂ ਮੇਰੇ ਪਿੱਛੇ ਹੀ ਆਉਂਦੇ ਜਾ ਰਹੇ ਸੀ। ਉਸ ਸਮੇਂ ਮੈਨੂੰ ਸਾਹਮਣੇ ਕਬਰਿਸਤਾਨ ਨਜ਼ਰ ਆਇਆ। ਉਹ ਕਬਰਸਤਾਨ ਦੇਖ ਕੇ ਮੇਰਾ ਦਿਲ ਡਰ ਗਿਆ ਸੀ। ਰਾਤ ਦੇ ਇਸ ਸਮੇਂ ਮੈਂ ਕਬਰਸਤਾਨ ਵਿੱਚ ਨਹੀਂ ਜਾਣਾ ਚਾਹੁੰਦੀ ਸੀ, ਪਰ ਮੈਨੂੰ ਆਪਣੀ ਇੱਜ਼ਤ ਬਚਾਉਣ ਲਈ ਇਹ ਵੀ ਕਰਨਾ ਪੈ ਗਿਆ। ਕਬਰਸਤਾਨ ਵਿੱਚ ਦਾਖਲ ਹੋ ਗਈ ਤੇ ਮੈਨੂੰ ਉਮੀਦ ਸੀ ਕਿ ਉਹ ਆਵਾਰਾ ਮੁੰਡੇ ਇੱਥੋਂ ਵਾਪਸ ਚਲੇ ਜਾਣਗੇ, ਕਿਉਂਕਿ ਰਾਤ ਦੇ ਸਮੇਂ ਲੋਕ ਕਬਰਸਤਾਨ ਜਾਣ ਤੋਂ ਡਰਦੇ ਹਨ। ਪਰ ਇਹ ਦੇਖ ਕੇ ਤਾਂ ਮੇਰੀ ਹੈਰਾਨੀ ਦੀ ਹੱਦ ਹੀ ਨਾ ਰਹੀ ਕਿ ਉਹ ਦੋਵੇਂ ਮੁੰਡੇ ਮੇਰੇ ਪਿੱਛੇ ਕਬਰਸਤਾਨ ਵੀ ਆ ਗਏ ਸੀ। ਹੁਣ ਇੱਥੇ ਮੈਨੂੰ ਕੌਣ ਬਚਾਉਣ ਵਾਲਾ ਸੀ? ਉਸ ਸਮੇਂ ਮੈਨੂੰ ਇੱਕ ਟੁੱਟੀ ਹੋਈ ਕਬਰ ਨਜ਼ਰ ਆਈ। ਮੈਂ ਆਵਾਰਾ ਮੁੰਡਿਆਂ ਦੀ ਨਜ਼ਰ ਤੋਂ ਬਚਣ ਲਈ ਇਹ ਉਸ ਟੁੱਟੀ ਹੋਈ ਕਬਰ ਵਿੱਚ ਉਤਰ ਗਈ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਅਜਿਹਾ ਲੱਗ ਰਿਹਾ ਸੀ ਕਿ ਜਿਵੇਂ ਮੈਂ ਹੁਣੇ ਮਰਨ ਵਾਲੀ ਹਾਂ ਤੇ ਮੈਨੂੰ ਉਹਨਾਂ ਦੋਵਾਂ ਮੁੰਡਿਆਂ ਦੇ ਕਦਮਾਂ ਦੀ ਆਵਾਜ਼ ਆਉਂਦੀ ਜਾ ਰਹੀ ਸੀ ਤੇ ਨਾਲ ਹੀ ਨਾਲ ਉਹ ਇੱਕ ਦੂਜੇ ਨਾਲ ਗੱਲ ਵੀ ਕਰ ਰਹੇ ਸੀ ਕਿ ਜੇ ਇਹ ਕੁੜੀ ਮਿਲ ਗਈ ਤਾਂ ਇਸ ਨੂੰ ਅਸੀਂ ਛੱਡਣਾ ਨਹੀਂ ਆ। ਇਹ ਗੱਲ ਸੁਣ ਕੇ ਤਾਂ ਮੈਂ ਹੋਰ ਵੀ ਘਬਰਾ ਗਈ ਸੀ। ਫਿਰ ਉਹ ਦੋਵੇਂ ਮੁੰਡੇ ਕਬਰਸਤਾਨ ਵਿੱਚ ਤਲਾਸ਼ੀ ਕਰਦੇ ਰਹੇ, ਪਰ ਮੈਂ ਉਹਨਾਂ ਨੂੰ ਕਿਤੇ ਵੀ ਨਾ ਮਿਲੀ ਤਾਂ ਉਹ ਵਾਪਸ ਚਲੇ ਗਏ। ਮੈਂ ਆਪਣੀ ਸਾਹ ਬਰਾਬਰ ਕਰ ਲਈ। ਜਦੋਂ ਮੈਂ ਕਬਰਸਤਾਨ ਤੋਂ ਬਾਹਰ ਆਉਣ ਲੱਗੀ ਤਾਂ ਮੇਰਾ ਹੱਥ ਕਿਸੇ ਚੀਜ਼ 'ਤੇ ਲੱਗਿਆ ਸੀ। ਮੈਂ ਉਛਲ ਗਈ ਸੀ। ਅਜਿਹਾ ਲੱਗਿਆ ਜਿਵੇਂ ਕਿਸੇ ਆਦਮੀ 'ਤੇ ਮੇਰਾ ਹੱਥ ਲੱਗਿਆ ਹੋਵੇ, ਪਰ ਪੂਰੇ ਚੰਦ ਦੀ ਰੋਸ਼ਨੀ ਵਿੱਚ ਮੈਨੂੰ ਨਜ਼ਰ ਆਇਆ ਕਿ ਇੱਕ ਸਫੈਦ ਰੰਗ ਦੇ ਕੱਪੜੇ ਵਿੱਚ ਕੋਈ ਚੀਜ਼ ਬੰਨੀ ਹੋਈ ਆ। ਮੈਂ ਆਲੇ ਦੁਆਲੇ ਦੇਖਿਆ ਤਾਂ ਕੋਈ ਵੀ ਨਹੀਂ ਸੀ। ਮੈਂ ਜਦੋਂ ਇਸ ਕੱਪੜੇ ਨੂੰ ਖੋਲ੍ਹਿਆ ਤਾਂ ਉਸ ਵਿੱਚ ਮੈਨੂੰ ਪੈਸੇ ਤੇ ਜਵੈਲਰੀ ਨਜ਼ਰ ਆਈ। ਇਸ ਜਵੈਲਰੀ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਜਵੈਲਰੀ ਦੇ ਨਾਲ ਹੀ ਕਾਗਜ਼ਾਤ ਵੀ ਰੱਖੇ ਹੋਏ ਸੀ ਤੇ ਕੁਝ ਪੈਸੇ ਸੀ। ਮੈਂ ਉਸ ਉਠਾਏ ਤੇ ਕਬਰਸਤਾਨ ਤੋਂ ਨਿਕਲ ਗਈ। ਹੁਣ ਤਾਂ ਸਵੇਰ ਹੋ ਗਈ ਸੀ। ਹੁਣ ਮੈਨੂੰ ਕੋਈ ਡਰ ਨਹੀਂ ਸੀ, ਪਰ ਮਾਂ ਦੀ ਚਿੰਤਾ ਹੋ ਰਹੀ ਸੀ। ਮੈਂ ਉਸ ਜਗ੍ਹਾ 'ਤੇ ਵਾਪਸ ਆ ਗਈ ਜਿੱਥੇ ਰਾਤ ਨੂੰ ਮਾਂ ਨੂੰ ਛੱਡ ਕੇ ਗਈ ਸੀ। ਇਹ ਵੇਖ ਕੇ ਹੈਰਾਨ ਰਹਿ ਗਈ ਕਿ ਉੱਥੇ ਔਰਤਾਂ ਮੌਜੂਦ ਸੀ ਜੋ ਮਾਂ ਦਾ ਧਿਆਨ ਰੱਖ ਰਹੀਆਂ ਸੀ। ਮੈਂ ਅੱਗੇ ਵਧੀ, ਮਾਂ ਮੁਸਕਰਾ ਰਹੀ ਸੀ। ਮੈਂ ਬੋਲੀ, ਤੁਸੀਂ ਕੌਣ ਹੋ? ਉਹ ਦੋਵੇਂ ਔਰਤਾਂ ਬੋਲੀਆਂ, ਅਸੀਂ ਦੋਵੇਂ ਇੱਥੋਂ ਤੋਂ ਲੰਘ ਰਹੀਆਂ ਸੀ ਤਾਂ ਸਾਡੀ ਨਜ਼ਰ ਇਸ ਔਰਤ 'ਤੇ ਪਈ ਜੋ ਦਰਦ ਨਾਲ ਤੜਫ ਰਹੀ ਸੀ। ਮੈਂ ਪੁੱਛਿਆ ਕਿ ਕੀ ਮਾਜਰਾ ਹੈ ਤਾਂ ਉਸਨੇ ਆਪਣੇ ਦਿਲ 'ਤੇ ਹੱਥ ਰੱਖਿਆ ਹੋਇਆ ਸੀ। ਸਾਰੀ ਗੱਲ ਸਮਝ ਵਿੱਚ ਆ ਗਈ। ਮੇਰਾ ਵੀ ਦਿਲ ਦਾ ਮਸਲਾ ਹੈ। ਮੈਨੂੰ ਵੀ ਡਾਕਟਰ ਨੇ ਜੀਭ ਨੀਚੇ ਰੱਖਣ ਵਾਲੀ ਗੋਲੀ ਦੇ ਲਈ ਬੋਲਿਆ ਹੈ। ਮੈਂ ਹਰ ਜਗ੍ਹਾ ਆਪਣੇ ਨਾਲ ਲੈ ਕੇ ਜਾਂਦੀ ਹਾਂ। ਮੈਂ ਉਹ ਗੋਲੀ ਕੱਢ ਕੇ ਉਸਦੀ ਜੀਭ ਦੇ ਨੀਚੇ ਰੱਖ ਦਿੱਤੀ ਤੇ ਇਹ ਠੀਕ ਹੋ ਗਈ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਵਾਹਿਗੁਰੂ ਇਨਸਾਨ ਦੀ ਅਜਿਹੀ ਜਗ੍ਹਾ ਤੋਂ ਮਦਦ ਕਰਦਾ ਹੈ ਜਿੱਥੇ ਉਸਨੇ ਸੋਚਿਆ ਵੀ ਨਾ ਹੋਵੇ। ਮਾਂ ਦੀ ਹਾਲਤ ਬਿਲਕੁਲ ਠੀਕ ਹੋ ਚੁੱਕੀ ਸੀ। ਮੈਂ ਉਹਨਾਂ ਔਰਤਾਂ ਦਾ ਧੰਨਵਾਦ ਕੀਤਾ ਤੇ ਮਾਂ ਨੂੰ ਆਪਣੇ ਨਾਲ ਲੈ ਕੇ ਉੱਥੋਂ ਨਿਕਲ ਗਈ ਸੀ। ਮਾਂ ਕਹਿਣ ਲੱਗੀ, ਤੂੰ ਮੈਨੂੰ ਕਿੱਥੇ ਲੈ ਕੇ ਜਾ ਰਹੀ ਆਂ? ਮੈਂ ਬੋਲੀ, ਤੁਸੀਂ ਚੁੱਪ ਰਹੋ। ਮੈਂ ਮਾਂ ਨੂੰ ਆਪਣੇ ਨਾਲ ਹੋਟਲ ਵਿੱਚ ਲੈ ਗਈ ਤੇ ਕਮਰਾ ਬੁੱਕ ਕਰਵਾਇਆ। ਮਾਂ ਕਹਿਣ ਲੱਗੀ, ਇਸ ਸਮੇਂ ਕਮਰੇ ਲਈ ਤੇਰੇ ਕੋਲ ਪੈਸੇ ਕਿੱਥੋਂ ਆਉਣਗੇ? ਉਸ ਸਮੇਂ ਮੈਂ ਮਾਂ ਨੂੰ ਸਾਰਾ ਕਿੱਸਾ ਸੁਣਾ ਦਿੱਤਾ ਤੇ ਉਸ ਦੇ ਸਾਹਮਣੇ ਉਹ ਗਠੜੀ ਖੋਲ੍ਹ ਕੇ ਰੱਖ ਦਿੱਤੀ। ਜਦੋਂ ਅਸੀਂ ਉਹ ਕਾਗਜ਼ ਖੋਲ੍ਹੇ ਤਾਂ ਇਸ 'ਤੇ ਜੋ ਤਰੀਕ ਲਿਖੀ ਸੀ ਉਸ ਨੂੰ ਦੇਖ ਕੇ ਹੈਰਾਨ ਰਹਿ ਗਈ ਸੀ। ਇਹ ਜਵੈਲਰੀ ਕਿਸੇ ਨੇ 80 ਸਾਲ ਪਹਿਲਾਂ ਸੁਰੱਖਿਆ ਲਈ ਕਬਰਸਤਾਨ ਵਿੱਚ ਲੁਕਾਈ ਹੋਈ ਸੀ। ਜ਼ਾਹਿਰ ਜਿਹੀ ਗੱਲ ਹੈ ਕਿ ਹੁਣ ਉਹਨਾਂ ਚੀਜ਼ਾਂ ਦਾ ਮਾਲਕ ਤਾਂ ਮਰ ਗਿਆ ਹੋਵੇਗਾ। ਉਸ ਸਮੇਂ ਤਾਂ ਕਹਿਣ ਲੱਗੀ, ਹੁਣ ਅਸੀਂ ਇਹ ਚੀਜ਼ਾਂ ਰੱਖ ਸਕਦੇ ਹਾਂ। ਫਿਰ ਅਸੀਂ ਜਵੈਲਰੀ ਵੇਚ ਦਿੱਤੀ। ਉਹ ਇੰਨੀ ਜ਼ਿਆਦਾ ਮਹਿੰਗੀ ਸੀ ਕਿ ਅਸੀਂ ਆਪਣੇ ਲਈ ਨਵਾਂ ਘਰ ਵੀ ਲੈ ਲਿਆ ਸੀ। ਉਸ ਸਮੇਂ ਮਾਂ ਕਹਿਣ ਲੱਗੀ, ਮੈਂ ਆਪਣੇ ਨਾਲ ਬੁਰਾ ਸਲੂਕ ਕਰਨ ਵਾਲਿਆਂ ਨੂੰ ਮਾਫ਼ ਨਹੀਂ ਕਰ ਸਕਦੀ। ਮਾਂ ਨੇ ਕਿਹਾ ਕਿ ਮੈਂ ਚਾਚੇ ਤੇ ਚਾਚੀ ਕੇਸ ਕਰਨਾ ਚਾਹੁੰਦੀ ਹਾਂ ਤੇ ਤੇਰੇ ਪਿਤਾ ਦੀ ਸਾਰੀ ਜਾਇਦਾਦ ਉਹਨਾਂ ਤੋਂ ਵਾਪਸ ਲੈਣਾ ਚਾਹੁੰਦੀ ਹਾਂ। ਮੈਂ ਚਾਚੇ ਤੇ ਚਾਚੀ ਤੇ ਕੇਸ ਕੀਤਾ ਤੇ ਪੈਸੇ ਦੇ ਕੇ ਇੱਕ ਚੰਗਾ ਵਕੀਲ ਰੱਖ ਲਿਆ। ਫਿਰ ਕੁਝ ਸਮੇਂ ਵਿੱਚ ਹੀ ਅਸੀਂ ਇਹ ਕੇਸ ਜਿੱਤ ਗਏ ਸੀ। ਸਾਨੂੰ ਆਪਣੀ ਜਾਇਦਾਦ ਵਾਪਸ ਮਿਲ ਗਈ ਸੀ ਤੇ ਚਾਚਾ ਵੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਚਲਿਆ ਗਿਆ ਸੀ। ਅਸੀਂ ਉਹਨਾਂ ਘਰ ਵਾਪਸ ਲੈ ਲਿਆ ਸੀ। ਉਹਨਾਂ ਕੋਲ ਰਹਿਣ ਲਈ ਠਿਕਾਣਾ ਨਹੀਂ ਸੀ। ਚਾਚੀ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਚਲੀ ਗਈ ਸੀ ਤੇ ਸੁਣਨ ਵਿੱਚ ਆਇਆ ਸੀ ਕਿ ਉਹਨਾਂ ਦੇ ਪੇਕੇ ਵਾਲੇ ਵੀ ਚਾਚੀ ਤੇ ਉਹਨਾਂ ਦੇ ਬੱਚਿਆਂ ਨਾਲ ਉਹੀ ਸਲੂਕ ਕਰਦੇ ਨੇ ਜੋ ਚਾਚੀ ਨੇ ਮੇਰੇ ਤੇ ਮਾਂ ਦੇ ਨਾਲ ਕੀਤਾ ਸੀ। ਬੁਰੇ ਕਰਮਾਂ ਦੀ ਸਜ਼ਾ ਬੁਰੀ ਹੀ ਹੁੰਦੀ ਆ। ਆਪਣਾ ਕੀਤਾ ਹੋਇਆ ਵਾਪਸ ਆਪਣੇ ਸਾਹਮਣੇ ਜ਼ਰੂਰ ਆਉਂਦਾ ਆ। ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖੋ। ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ। ਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।